ਜਦੋਂ ਸਾਡਾ ਬੋਲਣ ਨੂੰ ਮਨ ਨਹੀਂ ਕਰਦਾ, ਫਿਰ ਸਾਨੂੰ ਲੱਗਦਾ ਹੈ ਕਿ ਹੁਣ ਅਸੀਂ ਧਿਆਨ ਦੇ ਵਿੱਚ ਬੈਠੇ ਰਹੀਏ, ਬਸ ਉੱਠੀਏ ਨਾ। ਫਿਰ ਧਿਆਨ ਦੇ ਵਿੱਚ ਬੈਠਣ ਨੂੰ ਮਨ ਕਰਦਾ, ਕਿਉਂਕਿ ਸਾਨੂੰ ਜਿਹੜੇ ਪਹਿਲਾਂ ਫੁਰਨੇ ਆਉਂਦੇ ਸੀ, ਉਹ ਫੁਰਨੇ ਆਉਣੇ ਬੰਦ ਹੋ ਗਏ। ਸੋ ਧਿਆਨ ਦੇ ਵਿੱਚ ਜਾਣ ਤੋਂ ਪਹਿਲਾਂ ਇਹਨਾਂ ਦੋ ਗੱਲਾਂ ਨੂੰ ਹਮੇਸ਼ਾ ਯਾਦ ਰੱਖੋ। ਜੋ ਧਿਆਨ ਆ, ਉਹ ਇੱਕ ਅਫੁਰ ਅਵਸਥਾ ਆ, ਉੱਥੇ ਸਾਨੂੰ ਫੁਰਨੇ ਨਹੀਂ ਆਉਂਦੇ। ਹੁਣ ਜੇ ਸਿਮਰਨ ਕਰਕੇ ਵਿਚਾਰਾਂ ਨੂੰ ਰੋਕ ਕੇ ਜੇ ਕੋਈ ਵੀ ਜੀਵ ਧਿਆਨ ਦੇ ਵਿੱਚ ਚਲਾ ਗਿਆ, ਤਾਂ ਉਸ ਜੀਵ ਦੀ ਸਮਾਧੀ ਵੀ ਲੱਗ ਜਾਂਦੀ ਹੈ। ਫਿਰ ਉਸ ਜੀਵ ਨੂੰ ਜੋ ਉਹਦੇ ਇੱਧਰ ਉੱਧਰ ਅੱਗੇ ਪਿੱਛੇ ਕੀ ਹੋ ਰਿਹਾ, ਉਹਨੂੰ ਕੁਝ ਵੀ ਨਹੀਂ ਪਤਾ ਲੱਗਦਾ, ਕਿਉਂਕਿ ਉਹ ਧਿਆਨ ਦੇ ਵਿੱਚ ਬੈਠਾ। ਇਹੀ ਤਾਂ ਧਿਆਨ ਆ ਕਿ ਸੰਸਾਰ ਦਾ ਕਨੈਕਸ਼ਨ ਤੋੜ ਕੇ ਅੰਦਰ ਨਿਰੰਕਾਰ ਦੇ ਨਾਲ ਜੁੜ ਗਏ। ਹੁਣ ਇਸ ਅਵਸਥਾ ਦੇ ਵਿੱਚ ਬਹੁਤ ਆਨੰਦ ਹੈ, ਬਹੁਤ ਆਨੰਦ ਹੈ। ਉਸ ਇੱਕ ਵਾਹਿਗੁਰੂ ਦੇ ਨਾਲ ਹਰ ਕੋਈ ਜੀਵ ਜੁੜਨਾ ਚਾਹੁੰਦਾ। ਸਿਰਫ ਕੀ ਹੈ ਕਿ ਵਿਚਾਰਾਂ ਦੇ ਕਰਕੇ ਉਹਨਾਂ ਨੂੰ ਚੇਤੇ ਭੁਲਾ ਦਿੱਤਾ ਗਿਆ ਕਿ ਇੱਥੇ ਜੋ ਆਪਾਂ ਕਾਰਜ ਕਰਨ ਆਏ ਆ, ਉਹ ਖਾਸ ਕਾਰਜ ਹੈ, ਉਹੀ ਇੱਕ ਖਾਸ ਹੈ। ਹਰ ਕੋਈ ਜੀਵ ਨਾਮ ਅਭਿਆਸ ਦੇ ਨਾਲ ਧਿਆਨ ਦੇ ਵਿੱਚ ਜਾਣਾ ਚਾਹੁੰਦਾ। ਆਪਾਂ ਹੁਣ ਰਾਤ ਨੂੰ ਕੀ ਸੋਚ ਕੇ ਸੌਂਦੇ ਆ ਕਿ ਆਪਾਂ ਸਵੇਰ ਨੂੰ ਉੱਠਾਂਗੇ, ਅੰਮ੍ਰਿਤ ਵੇਲੇ ਉੱਠਾਂਗੇ, ਉੱਠ ਕੇ ਆਪਾਂ ਸਿਮਰਨ ਕਰਾਂਗੇ, ਪਾਠ ਕਰਾਂਗੇ, ਗੁਰਦੁਆਰੇ ਜਾਵਾਂਗੇ। ਹੁਣ ਦੇਖੋ, ਜਾਗ ਸਾਨੂੰ ਸਵੇਰ ਨੂੰ ਆਵੇਗੀ, ਮਾਲਕ ਕਿਰਪਾ ਕਰਦੇ ਨੇ ਕਿ ਆਪਾਂ ਨੂੰ ਉਠਾ ਦਿੰਦੇ ਨੇ, ਪਰ ਆਪਾਂ ਉੱਠ ਕੇ ਬੈਠਦੇ ਨਹੀਂ। ਉਹ ਕੀ ਹੈ? ਉਹ ਆਲਸ ਹੈ। ਉਹ ਵੀ ਕਿਹਨਾਂ ਦਾ ਹੈ ਆਲਸ? ਇਹਨਾਂ ਪੰਜਾਂ ਦੀ ਖੇਡ ਹੈ ਕਿ ਇਹਨੂੰ ਬਸ ਪਿਆ ਰਹਿਣ ਦਿਓ, ਇਹ ਕਿਤੇ ਉੱਠ ਕੇ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਗੁਰਮੰਤਰ ਜਪਣ ਨਾ ਲੱਗ ਪਵੇ, ਬਾਣੀ ਨਾ ਪੜ੍ਹ ਲਵੇ, ਗੁਰਦੁਆਰੇ ਜਾ ਕੇ ਕਿਤੇ ਗੁਰਮੁਖਾਂ ਦੇ ਦਰਸ਼ਨ ਨਾ ਕਰ ਆਵੇ, ਗੁਰੂ ਸਾਹਿਬ ਜੀ ਦੇ ਦਰਸ਼ਨ ਨਾ ਕਰ ਆਵੇ। ਬਸ ਮਨ ਦੇ ਉੱਤੇ ਉਹ ਜਾਲ ਪਾ ਦੇਣਾ। ਉਦੋਂ ਉਸ ਤੋਂ ਬਾਅਦ ਆਪਾਂ ਕੀ ਕਰਦੇ ਆ? ਚਲੋ ਆਪਾਂ ਥੋੜਾ ਲੇਟ ਉੱਠ ਜਾਂਗੇ, ਹਨਾ, ਦਿਨ ਦੇ ਸਮੇਂ ਕਰ ਲਾਂਗੇ। ਪਰ ਦਿਨ ਵੀ ਸਾਡਾ ਜਿਉਂ ਸ਼ੁਰੂ ਹੁੰਦਾ ਹੈ, ਆਪਾਂ ਨਹਾ ਧੋ ਕੇ ਰੋਟੀ ਪਾਣੀ ਖਾਂਦੇ ਆ, ਉਸ ਤੋਂ ਬਾਅਦ ਆਪਣੇ ਦਿਨ ਦੇ ਕੰਮਕਾਜ ਸ਼ੁਰੂ ਹੋ ਜਾਂਦੇ ਆ, ਸ਼ਾਮਾਂ ਪੈ ਜਾਂਦੀਆਂ। ਦਿਨ ਸਮੇਂ ਆਪਾਂ ਇਹ ਸੋਚ ਲੈਂਦੇ ਆ ਕਿ ਚਲੋ ਸ਼ਾਮ ਨੂੰ ਕਰ ਲਾਂਗੇ, ਰਾਤ ਨੂੰ ਕਰ ਲਾਂਗੇ। ਇੱਦਾਂ ਕਰ ਕਰਕੇ ਸਾਡੀ ਜ਼ਿੰਦਗੀ ਲੰਘੀ ਜਾਂਦੀ। ਜੋ ਖਾਸ ਕੰਮ ਸੀ ਉਹ ਰੁਕ ਗਿਆ। ਗੁਰੂ ਜੀ ਕਹਿੰਦੇ, ਜਿਹੜਾ ਕੰਮ ਤੂੰ ਛੱਡੀ ਬੈਠਾ ਆ, ਇਹ ਤੇਰੇ ਬਾਕੀ ਕੰਮਾਂ ਦੇ ਨਾਲੋਂ ਵੀ ਜ਼ਿਆਦਾ ਜ਼ਰੂਰੀ ਆ। ਕਿਤੇ ਉੱਧਰਲਾ ਧਨ ਹੀ ਨਾ ਇਕੱਠਾ ਕਰਦਾ ਰਹਿ ਜਾਈਂ, ਇੱਧਰਲਾ ਨਾਮ ਦਾ ਧਨ ਵੀ ਨਾਲ ਇਕੱਠਾ ਕਰ। ਹੁਣ ਜੋ ਵਾਹਿਗੁਰੂ ਗੁਰਮੰਤਰ ਆ, ਇਹ ਵਿਚਾਰਾਂ ਨੂੰ ਰੋਕ ਕੇ, ਕਾਲ ਦੇ ਜਾਲ ਨੂੰ ਕੱਟ ਕੇ ਸਾਡੇ ਮਨ ਨੂੰ ਧਿਆਨ ਦੇ ਵਿੱਚ ਲੈ ਜਾਂਦਾ। ਹੁਣ ਦੇਖੋ, ਜਿਹੜਾ ਜੀਵ ਆ, ਉਹ ਜਦ ਤੱਕ ਇਹਦੇ ਸਵਾਸ ਆ, ਤੇ ਇਹ ਤ੍ਰੈਗੁਣ ਮਾਇਆ ਦੇ ਵਿੱਚ ਆਉਂਦਾ ਆ, ਪਰ ਇਹਨੂੰ ਨਹੀਂ ਪਤਾ ਕਿ ਤ੍ਰੈਗੁਣ ਮਾਇਆ ਆ। ਇੱਥੇ ਆ ਕੇ ਇਹਨੂੰ ਇਦਾਂ ਦਾ ਨਸ਼ਾ ਦਿੱਤਾ ਜਾਂਦਾ ਕਿ ਉਹ ਜਿਹੜੀ ਮਾਇਆ ਆ, ਉਹ ਇਹਨੂੰ ਚੰਗੀ ਲੱਗਦੀ ਆ। ਮਾਲਕ ਹਰ ਸਮੇਂ ਆਵਾਜ਼ਾਂ ਮਾਰਦੇ ਨੇ ਅੰਦਰੋਂ ਅਨਹਦ ਧੁਨਾਂ ਦੇ ਰੂਪ ਦੇ ਵਿੱਚ, ਸਹਿਜ ਧੁਨ ਦੇ ਵਿੱਚ, ਨਾਦ ਦੇ ਰੂਪ ਦੇ ਵਿੱਚ, ਕਿਉਂਕਿ ਉਹ ਮਾਲਕ ਦੇ ਮੁਖ ਦੀ ਆਵਾਜ਼ ਹੈ। ਤੇ ਦੂਸਰੇ ਪਾਸੇ ਦੇਖੋ, ਇੰਨਾ ਕੁਝ ਮਾਲਕ ਕਿਰਪਾ ਵੀ ਕਰਦੇ ਨੇ, ਇਹ ਤ੍ਰੈਗੁਣ ਮਾਇਆ ਦੇ ਵਿੱਚ ਆਉਂਦਾ ਵੀ ਆ। ਇੱਕ ਪਾਸੇ ਇਹਦੀ ਜਿਹੜੀ ਸੰਸਾਰਿਕ ਉਮਰ ਆ, ਉਹ ਵੀ ਬੀਤੀ ਜਾਂਦੀ ਆ। ਤੇ ਜੇ ਇਹਨੇ ਨਾਮ ਸਿਮਰਨ ਨਾ ਕੀਤਾ, ਜੇ ਇਹਨੇ ਨਾਮ ਸਿਮਰਨ ਨਾ ਕੀਤਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨੂੰ ਕੋਈ ਜ਼ਿਆਦਾ ਵੱਡਾ ਫਲ ਨਹੀਂ ਮਿਲਣਾ। ਤੇ ਹੁਣ ਦਾ ਜਿਹੜਾ ਸਮਾਂ ਆ, ਇਹ ਕਦੀ ਪਿਛਲਾ ਚੀਜ਼ਾਂ ਸੋਚੀ ਜਾਂਦਾ, ਕਦੀ ਆਉਣ ਵਾਲੇ ਸਮੇਂ ਦੀਆਂ ਸੋਚੀ ਜਾਂਦਾ। ਜੋ ਮਹਾਰਾਜ ਕਹਿੰਦੇ ਕੰਮ ਕਰਨਾ ਸੀ, ਉਹ ਨਹੀਂ ਕੀਤਾ। ਅੰਮ੍ਰਿਤ ਵੇਲਾ ਬਹੁਤ ਪਵਿੱਤਰ ਮੰਨਿਆ ਗਿਆ ਕਿ ਜੋ ਨਾਮ ਸਿਮਰਨ ਕਰਨਾ ਚਾਹੁੰਦੇ ਆ, ਉਹਨਾਂ ਨੂੰ ਬਹੁਤ ਹੈਲਪ ਮਿਲਦੀ ਆ। ਆਲਾ ਦੁਆਲਾ ਦੇਖੋ ਕਿੰਨਾ ਸ਼ਾਂਤ ਹੁੰਦਾ, ਸਾਡੇ ਮਨ ਦੇ ਫੁਰਨੇ ਵੀ ਘੱਟ ਹੁੰਦੇ। ਮਨ ਦੇ ਵਿੱਚ ਚਾਅ ਹੁੰਦਾ ਹੈ ਕਿ ਦਿਨ ਚੜ੍ਹਨ ਤੋਂ ਪਹਿਲਾਂ ਅਸੀਂ ਕੋਈ ਚੰਗਾ ਕੰਮ ਕਰਨ ਲੱਗੇ ਹਾਂ। ਹੁਣ ਜਦੋਂ ਹੀ ਆਪਾਂ ਅੰਮ੍ਰਿਤ ਵੇਲੇ ਉੱਠਣਾ ਆ, ਉੱਠ ਕੇ ਆਪਾਂ ਨਹਾ ਧੋ ਕੇ, ਜਾਂ ਜੇ ਨਹੀਂ ਵੀ ਦਿਲ ਕਰਦਾ ਨਹਾਉਣ ਨੂੰ, ਦੇਖੋ ਸਰਦੀਆਂ ਦੇ ਦਿਨਾਂ ਵਿੱਚ ਹਰ ਕੋਈ ਜੀਵ ਰੋਜ਼ ਨਹੀਂ ਨਹਾਉਂਦਾ, ਹਰ ਕਿਸੇ ਜੀਵ ਦੇ ਘਰ ਗੀਜ਼ਰ ਨਹੀਂ ਲੱਗਾ ਕਿ ਉਹ ਗਰਮ ਪਾਣੀ ਦੇ ਨਾਲ ਨਹਾ ਲਊਗਾ। ਜਿਵੇਂ ਸਾਡੇ ਘਰ ਦੀ ਅਵਸਥਾ ਹੈ, ਜਿੱਦਾਂ ਦੀ ਵੀ ਸਾਡੇ ਤਨ ਦੀ ਅਵਸਥਾ ਹੈ, ਸਾਡੇ ਪਰਿਵਾਰ ਦਾ ਜਿੱਦਾਂ ਦਾ ਰਹਿਣ ਸਹਿਣ ਹੈ, ਉਸੇ ਅਵਸਥਾ ਦੇ ਵਿੱਚ ਹੀ ਆਪਾਂ ਇਹ ਸਿਮਰਨ ਸ਼ੁਰੂ ਕਰ ਦੇਣਾ ਬੈਠ ਕੇ। ਜਿਉਂ ਹੀ ਜਾਗ ਖੁੱਲ੍ਹੀ, ਉੱਠੋ, ਉੱਠ ਕੇ ਵਾਹਿਗੁਰੂ ਵਾਹਿਗੁਰੂ ਗੁਰਮੰਤਰ ਦੀ ਧੁਨ ਨੂੰ ਲਾਪੋ। ਜੇ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਤਾਂ ਆਪਾਂ ਦਿਨ ਦੇ ਸਮੇਂ ਵੀ ਬੈਠ ਸਕਦੇ ਹਾਂ। ਲਗਾਤਾਰ ਸਿਮਰਨ ਜਿਹੜਾ ਆਪਣੀ ਰਸਨਾ ਤੇ ਰਹਿੰਦਾ ਨਾ, ਉਹ ਕਾਲ ਦੇ ਜਾਲ ਨੂੰ ਕੱਟ ਦਿੰਦਾ। ਫੇਰ ਸੁਰਤੀ ਵਿਚਾਰਾਂ 'ਚ ਨਹੀਂ ਜਾਂਦੀ, ਬਸ ਮਾਲਕ ਦੇ ਨਾਲ ਹਮੇਸ਼ਾ ਜੁੜੀ ਰਹਿੰਦੀ। ਜਦੋਂ ਹੀ ਆਪਾਂ ਸੰਸਾਰ ਦੇ ਵਿੱਚ ਸਵੇਰ ਨੂੰ ਉੱਠ ਕੇ ਆ ਜਾਂਦੇ ਹਾਂ, ਇਹ ਆਪਣਾ ਜਾਲ ਉਸੇ ਸਮੇਂ ਸੱਟ ਦਿੰਦੇ ਆ। ਇਹ ਤਿਆਰ ਬਰ ਤਿਆਰ ਨੇ ਕਿ ਜਦੋਂ ਜੀਵ ਇੱਧਰ ਆਇਆ, ਇਹਨੂੰ ਵਿਚਾਰਾਂ ਦੇ ਵਿੱਚ ਪਾ ਦਿਓ। ਬਹੁਤੇ ਜੀਵ ਨੇ ਜੋ ਵਿਚਾਰਾਂ ਦੇ ਵਿੱਚ ਸਾਰਾ ਦਿਨ ਕੱਢ ਦਿੰਦੇ ਆ। ਪਰ ਨਾਮ ਅਭਿਆਸੀ ਕੀ ਕਰਦਾ? ਉਹਨੂੰ ਪਤਾ ਹੈ ਕਿ ਇਹਨਾਂ ਨੇ ਸ਼ਰਾਰਤ ਕਰਨੀ ਹੈ, ਆਉਂਦਿਆਂ ਨੂੰ ਹੀ ਇੱਧਰ ਰਸਨਾ ਤੇ ਸਿਮਰਨ ਚਲਾ ਦਿੰਦਾ, ਵਾਹਿਗੁਰੂ ਵਾਹਿਗੁਰੂ। ਚਲੋ ਜੀ, ਇਹ ਪੰਜ ਪਿੱਛੇ ਹੋ ਗਏ। ਸਾਰਾ ਹੀ ਦਿਨ ਜਦੋਂ ਹੀ ਉਹ ਆਉਣ ਲੱਗਦਾ, ਉਹਨਾਂ ਦੇ ਵਿੱਚੋਂ ਕੋਈ ਵੀ ਵਿਚਾਰ ਲੈ ਕੇ, ਨਾਲੇ ਇੱਧਰੋਂ ਸਿਮਰਨ ਦੇ ਗੋਲੇ ਚੱਲਣੇ ਸ਼ੁਰੂ ਹੋ ਜਾਂਦੇ, ਵਾਹਿਗੁਰੂ ਵਾਹਿਗੁਰੂ। ਹੁਣ ਧਿਆਨ ਦੇ ਵਿੱਚ ਜਾਣ ਤੋਂ ਪਹਿਲਾਂ ਦੋ ਇਹਨਾਂ ਖਾਸ ਗੱਲਾਂ ਦਾ ਧਿਆਨ ਰੱਖੋ। ਸਿਮਰਨ ਕਰਦੇ ਸਮੇਂ ਸਰੀਰ ਆਪਾਂ ਹਿਲਾ ਸਕਦੇ ਹਾਂ, ਹਿਲਾਉਣਾ ਵੀ ਪੈਂਦਾ ਹੈ, ਕੋਈ ਨਾ ਕੋਈ ਮੱਖੀ ਆ ਕੇ ਬਹਿ ਗਈ। ਜਦੋਂ ਆਪਾਂ ਧਿਆਨ ਦੇ ਵਿੱਚ ਚਲੇ ਗਏ, ਵਿਚਾਰ ਰੁਕ ਗਏ, ਖੁਮਾਰੀ ਚੜ੍ਹ ਕੇ ਧਿਆਨ ਦੇ ਵਿੱਚ ਬੈਠਣ ਲੱਗੇ, ਤਾਂ ਸਭ ਤੋਂ ਪਹਿਲਾਂ ਆਪਣੇ ਸਰੀਰ ਨੂੰ ਹਿਲਾਉਣਾ ਬੰਦ ਕਰਨਾ। ਸਰੀਰ ਦਾ ਕੋਈ ਵੀ ਹਿੱਸਾ ਨਹੀਂ ਹਿਲਾਉਣਾ। ਜੇ ਹਿਲਾ ਲਿਆ, ਆਪਾਂ ਧਿਆਨ ਦੇ ਵਿੱਚ ਨਹੀਂ ਜਾ ਸਕਦੇ। ਜਿਹੜਾ ਵੀ ਹਿੱਸਾ, ਮੰਨ ਲਓ ਆਪਾਂ ਚੌਂਕੜਾ ਮਾਰ ਕੇ ਬੈਠੇ ਹਾਂ, ਧਿਆਨ ਦੇ ਵਿੱਚ ਚੱਲੇ ਹਾਂ, ਜੇ ਪੈਰ ਦੀ ਉਂਗਲੀ, ਅੰਗੂਠਾ ਹਿੱਲ ਗਿਆ ਤਾਂ ਸੁਰਤੀ ਉੱਧਰ ਜਾਵੇਗੀ, ਪੱਕੀ ਜਾਵੇਗੀ। ਕਈ ਜੀਵ ਇਹ ਵੀ ਟੈਕਨੀਕ ਯੂਜ਼ ਕਰਦੇ ਨੇ ਕਿ ਸਿਮਰਨ ਜਦੋਂ ਕਰਦੇ ਆ ਚੌਂਕੜੀ ਮਾਰ ਕੇ ਕੁਰਸੀ ਤੇ ਕਰ ਲੈਂਦੇ, ਜਦੋਂ ਸਹਿਜ 'ਚ ਜਾਣ ਲੱਗਦੇ ਆ ਤਾਂ ਲੰਮੇ ਪੈ ਜਾਂਦੇ। ਇਹ ਵੀ ਵਧੀਆ ਹੈ। ਧਿਆਨ ਦੇ ਵਿੱਚ ਜਾਂਦੇ ਸਮੇਂ ਦੂਸਰੀ ਕਿਹੜੀ ਗੱਲ ਦਾ ਧਿਆਨ ਰੱਖਣਾ? ਦੇਖੋ, ਸਾਰੀ ਹੀ ਉਮਰ ਸਾਡਾ ਧਿਆਨ ਕਿੱਥੇ ਰਹਿੰਦਾ? ਪਹਿਲਾਂ ਤਾਂ ਸੰਸਾਰ ਦੇ ਵਿੱਚ, ਤੇ ਜੇ ਆਪਾਂ ਅਧਿਆਤਮਿਕ ਰਸਤੇ ਤੇ ਤੁਰਦੇ ਵੀ ਹਾਂ ਤਾਂ ਧਿਆਨ ਆਪਾਂ ਕਿੱਥੇ ਰੱਖਦੇ ਹਾਂ? ਆਪਣੇ ਸਰੀਰ ਦੇ ਵਿੱਚ। ਜਦੋਂ ਆਪਾਂ ਸਿੱਧੇ ਲੇਟ ਗਏ ਜਾਂ ਧਿਆਨ ਦੇ ਵਿੱਚ ਚੱਲੇ ਹਾਂ ਤਾਂ ਸਰੀਰ ਦੇ ਕਿਸੇ ਹਿੱਸੇ ਦੇ ਵਿੱਚ ਆਪਾਂ ਧਿਆਨ ਨਹੀਂ ਰੱਖਣਾ। ਹੁਣ ਕਈ ਜੀਵਾਂ ਦਾ ਮੱਥਾ ਭਾਰਾ ਹੁੰਦਾ, ਉਹ ਧਿਆਨ ਗਲਤ ਲਾਉਂਦੇ ਆ, ਬਹੁਤ ਧਿਆਨ ਗਲਤ ਲਾਉਂਦੇ ਆ, ਤਾਂ ਹੀ ਤਾਂ ਮੱਥਾ ਭਾਰਾ ਹੁੰਦਾ। ਸਾਰੀ ਦੀ ਸਾਰੀ ਐਨਰਜੀ ਜੋ ਹੈ, ਧਿਆਨ ਜੋ ਹੈ, ਸੁਰਤੀ ਜੋ ਹੈ, ਐਨਰਜੀ ਹੈ, ਉਹ ਉੱਥੇ ਆ ਕੇ ਇਕੱਠੀ ਹੋ ਜਾਂਦੀ। ਫਿਰ ਜੇ ਕਿਸੇ ਦਾ ਅੰਦਰ ਬਿਨਾਂ ਬੋਲੇ ਤੋਂ ਸਿਮਰਨ ਚੱਲਦਾ ਨਾ, ਵਾਹਿਗੁਰੂ, ਉਹ ਫਿਰ ਮੱਥੇ ਤੇ ਜਾ ਵੱਜਦਾ, ਬੜੇ ਜ਼ੋਰ-ਜ਼ੋਰ ਨਾਲ ਵੱਜਦਾ। ਉਹ ਕਹਿੰਦੇ ਵੀ ਸਾਡੀ ਤਾਂ ਨੀਂਦ ਵੀ ਡਿਸਟਰਬ ਹੋ ਗਈ। ਇਹ ਗਲਤ ਤਰੀਕਾ ਹੈ। ਤਾਂ ਕਰਕੇ ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਧਿਆਨ ਨਹੀਂ ਲਾਉਣਾ। ਜੇ ਕੋਈ ਲਾਵੇਗਾ, ਉਹ ਧਿਆਨ ਦੇ ਵਿੱਚ ਉਹ ਤੋਂ ਜਾ ਨਹੀਂ ਹੋਣਾ, ਉਹ ਹੋਰ ਜ਼ਿਆਦਾ ਅਪਸੈਟ ਹੋਵੇਗਾ। ਆਪਾਂ ਤਾਂ ਰਿਲੈਕਸ ਹੋ ਕੇ ਸੁੰਨ ਦੇ ਵਿੱਚ ਪ੍ਰਵੇਸ਼ ਕਰਨਾ, ਸਾਰਾ ਕੁਝ ਭੁੱਲ ਕੇ। ਤੇ ਆਪਾਂ ਧਿਆਨ ਕੀ ਰੱਖਿਆ ਹੈ ਕਿ ਮੇਰਾ ਧਿਆਨ ਮੱਥੇ ਤੇ ਹੈ, ਮੇਰਾ ਧਿਆਨ ਹਿਰਦੇ ਚੱਕਰ ਤੇ ਹੈ, ਮੇਰਾ ਧਿਆਨ ਨਾਭੀ ਤੇ ਹੈ। ਹੁਣ ਸਵਾਲ ਇਹ ਵੀ ਪੈਦਾ ਹੋਵੇਗਾ, ਫਿਰ ਧਿਆਨ ਕਿੱਥੇ ਰੱਖੀਏ? ਵਾਹਿਗੁਰੂ, ਜਦੋਂ ਜੇ ਤਾਂ ਅਨਹਦ ਸ਼ਬਦ ਪ੍ਰਗਟ ਨੇ ਤਾਂ ਅਨਹਦ ਸ਼ਬਦਾਂ ਦੇ ਵਿੱਚ ਧਿਆਨ ਰੱਖਣਾ। ਉਹਨੂੰ ਕਹਿੰਦੇ ਕਿ ਨਾਮ ਦੇ ਵਿੱਚ ਧਿਆਨ ਦੇਣਾ। ਨਾਮ ਦੇ ਵਿੱਚ ਆਪਾਂ ਉਹਨੂੰ ਸੁਣਦੇ ਸੁਣਦੇ ਉਹਦੇ ਵਿੱਚ ਸਮਾ ਜਾਣਾ। ਜੇ ਅਨਹਦ ਸ਼ਬਦ ਨਹੀਂ ਪ੍ਰਗਟ ਤਾਂ ਅੰਤਰਗਤ ਜੋ ਆਪਣੇ ਸਵਾਸ ਨਾਸਕਾ ਤੋਂ ਚੱਲਦੇ ਨੇ ਜਾਂ ਦਿਲ ਦੀ ਧੜਕਣ ਦੇ ਨਾਲ ਜਾਂ ਨਬਜ ਦੇ ਉੱਤੇ ਹੱਥ ਰੱਖ ਕੇ ਵਾਹਿਗੁਰੂ ਗੁਰਮੰਤਰ ਨੂੰ ਅੰਤਰਗਤ ਕੀਤਾ ਜਾ ਸਕਦਾ। ਇੱਥੇ ਸਾਡੀ ਰਸਨਾ ਜੋ ਹੈ ਉਹ ਬੰਦ ਹੋ ਜਾਂਦੀ ਹੈ। ਇਸ ਤਰ੍ਹਾਂ ਅਸੀਂ ਸਿਮਰਨ ਦੇ ਵਿੱਚ ਜਾਣ ਤੋਂ ਪਹਿਲਾਂ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਹੈ, ਫਿਰ ਬਹੁਤ ਹੀ ਵਧੀਆ ਸਿਮਰਨ ਤੇ ਧਿਆਨ ਲੱਗ ਜਾਂਦਾ ਹੈ।